ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਵੀ। ਤੇ ਵੀਰ ਜੀ, ਜਿਵੇਂ ਕਿ ਪਿਛਲੇ ਕੁਝ ਦਿਨਾਂ ਤੋਂ ਸੁਲਤਾਨਪੁਰ ਲੋਧੀ ਤੋਂ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਪੁਲ ਨੂੰ ਕੰਜਰੀ ਪੁਲ ਕਿਹਾ ਜਾਂਦਾ, ਉਹ ਸਾਡੀ ਬੈਕ ਸਾਈਡ ਆ। ਤੇ ਵੀਰ ਜੀ, ਇਸ ਬਾਰੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਕੰਜਰੀ ਪੁਲ ਨਹੀਂਗਾ। ਇਹ ਜਿਹੜਾ ਪੁਲ ਹੈ ਸ਼ੇਰ ਸ਼ਾਹ ਸੂਰੀ ਮਾਰਗ ਦਾ ਹਿੱਸਾ ਆ ਤੇ ਸ਼ੇਰ ਸ਼ਾਹ ਸੂਰੀ ਪੁਲ ਵੱਜਦਾ ਆ। ਤੇ ਇਸ ਪੁਲ ਦੇ ਉੱਤੋਂ ਜਿਹੜਾ ਹੈਗਾ ਸੁਲਤਾਨਪੁਰ ਦੇ ਵਿੱਚ ਪੁਰਾਤਨ ਸਮੇਂ ਦੇ ਵਿੱਚ ਵਪਾਰਕ ਰਸਤਾ ਸੀਗਾ ਇਹ। ਤੇ ਇਹਦੇ ਵਿੱਚ ਜਿਹੜਾ ਹੈਗਾ ਵਾ ਇੱਕ, ਦੋ, ਤਿੰਨ, ਤਿੰਨ ਇਹ ਜਿਹੜੀਆਂ ਹੌਦੀਆਂ ਜਿਹੜੀਆਂ ਸਾਹਮਣੇ ਦਿਸਦੀਆਂ ਪਈਆਂ ਵਾ, ਤੇ ਕੁਛ ਅੱਗੇ ਪੁਲ ਟੁੱਟਾ ਪਿਆ ਤੇ ਕੁਛ ਪੁਲ ਦਾ ਹਿੱਸਾ ਜਿਹੜਾ ਹੈਗਾ ਅਗਲੀ ਸਾਈਡ ਗੁਰਦੁਆਰਾ ਬੇਰ ਸਾਹਿਬ ਤੇ ਬਾਬਾ ਬਿਧੀ ਚੰਦ ਦੇ ਗੁਰਦੁਆਰਾ ਸਾਹਿਬ ਦੇ ਸੈਂਟਰ ਦੇ ਵਿੱਚ ਹੈਗਾ ਆ, ਤੇ ਉਹ ਦਿਸਦਾ ਹੈਗਾ ਕਿਉਂਕਿ ਉਦੋਂ ਵੇਈ ਦਾ ਜਿਹੜਾ ਵਹਾਅ ਕਾਫੀ ਲੰਬਾ ਸੀਗਾ ਤੇ ਵੇਈ ਜਿਹੜੀ ਹੈਗੀ ਕਾਫੀ ਨਾਲ ਦੀ ਵਗਦੀ ਸੀਗੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਦੇ। ਤੇ ਜਿਵੇਂ ਕਿ ਦੱਸਿਆ ਗਿਆ ਵਾ ਉਹ ਬਿਲਕੁਲ ਝੂਠ ਆ। ਜਿਹੜਾ ਕੰਜਰੀ ਪੁਲ ਆ ਉਹ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਆ ਤੇ ਬੀਬੀ ਮੋਰਾ, ਕੰਜਰੀ ਮੋਰਾ ਜਿਹੜੀ ਸੀ ਹੈਗੀ ਹੈ ਨਾ, ਮੈਂ ਉਹ ਸ਼ਬਦ ਘੱਟ ਇਸਤੇਮਾਲ ਕਰਨਾ ਚਾਹੁੰਦਾ ਆ, ਤੇ ਉਹ ਉਹਦੇ ਨਾਲ ਰਿਲੇਟਡ ਆ। ਤੇ ਉਹ ਜੇ ਕਿਤੇ ਸਮਾਂ ਮਿਲਿਆ ਤਾਂ ਮੈਂ ਉਸ ਪੁਲ ਤੇ ਵੀ ਜਾਵਾਂਗਾ ਤੇ ਉਹ ਵੀ ਦਿਖਾਵਾਂਗਾ। ਤੇ ਇਹਦੇ ਵਿੱਚ ਜਿਵੇਂ ਕਿ ਤੁਸੀਂ ਦੇਖੋਗੇ ਕਾਫੀ ਪੁਰਾਤਨ ਹੈ ਤੇ ਇਹਦੀ ਸਾਂਭ ਸੰਭਾਲ ਨਹੀਂ ਹੋ ਰਹੀ। ਸਾਡਾ ਜਿਹੜਾ ਪੁਰਾਤਨ ਵਿਭਾਗ ਜਿਹੜਾ ਪੁਰਾਤਨ ਇਮਾਰਤਾਂ ਦੀ ਸਾਂਭ ਸੰਭਾਲ ਕਰਦਾ, ਉਹ ਇਸ ਪ੍ਰਤੀ ਸੁੱਤਾ ਪਿਆ ਵਾ। ਇਸ ਦੇ ਪਿੱਛੇ ਜਿਵੇਂ ਉਹ ਦਰਖਤ ਦੇਖੋਗੇ, ਉਹਦੇ ਪਿੱਛੇ ਇੱਕ ਕਮਰਾ ਹੈਗਾ ਵਾ ਤੇ ਉਹਦੇ ਵਿੱਚ ਇੱਕ ਗਾਰਡ ਇਸ ਜਗ੍ਹਾ ਦੀ ਰਾਖੀ ਲਈ ਸੌਂਦਾ ਆ। ਅੱਗੇ ਹੁੰਦਾ ਸੀਗਾ, ਹੁਣ ਮੈਂ ਕਾਫੀ ਦੇਰ ਤੋਂ ਕਦੀ ਰਾਤ ਨੂੰ ਇੱਧਰ ਆਇਆ ਨਹੀਂਗਾ। ਤੇ ਇਹ ਜਿਹੜਾ ਪੁਲ ਤੁਸੀਂ ਦੇਖੋਗੇ, ਇਸ ਦੇ ਉੱਪਰ ਵੀ ਚੱਲਦੇ ਆ ਤੇ ਜਿਵੇਂ ਜਿਵੇਂ ਦੇਖੋਗੇ ਇਹ ਪੁਲ ਜਿਹੜਾ ਹੈਗਾ ਕਾਫੀ ਨਾਨਕਸ਼ਾਹੀ ਇੱਟ ਦਾ ਬਣਿਆ ਹੋਇਆ ਵਾ। ਨਾਨਕਸ਼ਾਹੀ ਇੱਟ ਦੇ ਬਣੇ ਹੋਣ ਦੇ ਬਾਵਜੂਦ ਇਹਦੇ ਉੱਪਰ ਮਿੱਟੀ ਆ। ਜਿਵੇਂ ਅਸੀਂ ਤੁਹਾਨੂੰ ਗਾੜੀ ਦਿਖਾਉਂਦੇ ਆ ਵੀ ਇਹ ਜਿਹੜਾ ਕੁਛ ਹਿੱਸਾ ਹਿੱਸਾ ਜਿਵੇਂ ਬੈਠਾ ਪਿਆ ਵਾ। ਇਸ ਪੁਲ ਦੀ ਮੋਟਾਈ ਦੇਖੋ ਤੁਸੀਂ, ਆਪਣਾ ਵੀਰ ਤੁਹਾਨੂੰ ਦਿਖਾ ਰਿਹਾ, ਇਸ ਪੁਲ ਦੀ ਮੋਟਾਈ ਦੇਖੋ। ਇਹਦੇ ਵਿੱਚ ਜਿਹੜੀ ਉਸ ਟਾਈਮ ਦੀ ਕੰਕਰੀਟ ਕੀਤੀ ਪਈ ਆ, ਬਹੁਤ ਜ਼ਿਆਦਾ ਮਜ਼ਬੂਤੀ ਹੈ। ਤੇ ਇਹ ਇੱਧਰ ਨੂੰ ਪਰਲੀ ਸਾਈਡ ਨੂੰ ਬੈਠਾ ਪਿਆ ਵਾ ਤੇ ਜਿਵੇਂ ਆਪਾਂ ਦੇਖਦੇ ਪਏ ਆ। ਬਾਕੀ ਮੈਂ ਤੁਹਾਨੂੰ ਇਹ ਜਿਹੜੀ ਆ ਹੋਰ ਵੀ ਸੁਲਤਾਨਪੁਰ ਲੋਧੀ ਦੀਆਂ ਇਸ ਨਾਲ ਰਿਲੇਟਡ ਜਿਹੜੀਆਂ ਵੀਡੀਓ ਹੋਣਗੀਆਂ ਤਿੰਨ ਭਾਗਾਂ ਦੇ ਵਿੱਚ ਦਿਖਾਵਾਂਗਾ, ਇੱਕ ਭਾਗ ਇਹ ਤੇ ਦੋ ਭਾਗ ਹੋਰ। ਤੇ ਮੈਂ ਇਸ ਵੀਡੀਓ ਨੂੰ ਆਪਣੀ ਇੰਸਟਾ ਆਈਡੀ ਤੇ ਆਪਣੇ YouTube channel ਤੇ ਜਿਹੜਾ ਸ਼ੇਅਰ ਕਰ ਰਿਹਾ ਵਾਂ। ਜੁੜੇ ਰਹੋ ਆਪਣੇ ਸੋਢੀ ਸਿੰਘ ਦੇ ਨਾਲ। ਧੰਨਵਾਦ ਸਾਰੇ ਵੀਰਾਂ ਦਾ।